ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਇੱਕ ਹੋਰ ਕਹਾਣੀ ਲੈ ਕੇ। ਇਹ ਕਹਾਣੀ ਇੱਕ ਸ਼ਿਵ ਭਗਤ ਦੀ ਹੈ। ਇਹ ਇੱਕ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਪਿੰਡ ਵਿੱਚ ਇੱਕ ਭੋਲਾ ਨਾਮ ਦਾ ਗਰੀਬ ਭਗਤ ਰਹਿੰਦਾ ਸੀ। ਉਹ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ, ਨਾ ਹੀ ਉਸ ਨੂੰ ਵੱਡੇ ਜਪ ਤਪ ਕਰਨੇ ਆਉਂਦੇ ਸਨ, ਪਰ ਉਸ ਦਾ ਦਿਲ ਭਗਵਾਨ ਸ਼ਿਵ ਲਈ ਬਹੁਤ ਪਿਆਰ ਨਾਲ ਭਰਿਆ ਹੋਇਆ ਸੀ। ਉਹ ਭਗਤ ਰੋਜ਼ ਮੰਦਰ ਜਾਂਦਾ, ਫੁੱਲ ਚੜਾਉਂਦਾ ਤੇ ਹੱਥ ਜੋੜ ਕੇ ਸ਼ਿਵ ਭਗਵਾਨ ਦਾ ਨਾਮ ਜਪਦਾ। ਪਰ ਪਿੰਡ ਦੇ ਲੋਕ ਉਸ ਦਾ ਮਜ਼ਾਕ ਉਡਾਉਂਦੇ ਸਨ। ਪਰ ਭਗਤ ਕਦੇ ਪਰਵਾਹ ਨਾ ਕਰਦਾ। ਉਸ ਦੀ ਭਗਤੀ ਸਿਰਫ ਮਾਲਾ ਜਪਣਾ ਹੀ ਨਹੀਂ ਸੀ, ਸਗੋਂ ਦਇਆ ਅਤੇ ਸੇਵਾ ਵਿੱਚ ਵੀ ਸੀ। ਉਹ ਗਰੀਬਾਂ ਨੂੰ ਰੋਟੀ ਖਵਾਉਂਦਾ, ਪਸ਼ੂਆਂ ਪੰਛੀਆਂ ਨੂੰ ਦਾਣਾ ਪਾਉਂਦਾ ਤੇ ਹਮੇਸ਼ਾ ਸ਼ਿਵ ਭਗਵਾਨ ਦਾ ਨਾਮ ਜਪਦਾ ਰਹਿੰਦਾ ਸੀ। ਇੱਕ ਰਾਤ ਐਸੀ ਆਈ, ਭਗਵਾਨ ਸ਼ਿਵ ਨੇ ਉਸ ਦੀ ਭਗਤੀ ਦੀ ਪਰਖ ਲੈਣ ਦੀ ਸੋਚੀ। ਉਹ ਫਕੀਰ ਦੇ ਰੂਪ ਵਿੱਚ ਉਸ ਭਗਤ ਦੇ ਦਰਵਾਜ਼ੇ ਤੇ ਆਏ। ਭਗਤ ਨੇ ਜਦੋਂ ਫਕੀਰ ਨੂੰ ਅੰਦਰ ਲੈ ਕੇ ਗਿਆ ਤਾਂ ਉਸ ਕੋਲ ਇੱਕ ਰੋਟੀ ਹੀ ਸੀ, ਪਰ ਉਸ ਭਗਤ ਨੇ ਬਿਨਾਂ ਸੋਚੇ ਸਮਝੇ ਉਹ ਰੋਟੀ ਵੀ ਫਕੀਰ ਨੂੰ ਦੇ ਦਿੱਤੀ। ਅਚਾਨਕ ਉਹ ਫਕੀਰ ਨੇ ਆਪਣਾ ਰੂਪ ਬਦਲ ਲਿਆ ਤੇ ਜਦੋਂ ਭਗਤ ਨੇ ਦੇਖਿਆ, ਉਹ ਹੋਰ ਕੋਈ ਨਹੀਂ ਸੀ, ਉਹ ਖੁਦ ਭਗਵਾਨ ਸ਼ਿਵ ਉਸ ਦੇ ਘਰ ਆਏ ਸਨ। shiv bhagvan ਨੇ ਕਿਹਾ, ਲੋਕ ਤੇਰੇ ਤੇ ਹੱਸਦੇ ਹਨ, ਪਰ ਤੇਰੀ ਸੱਚੀ ਭਗਤੀ ਨੇ ਮੈਨੂੰ ਖੁਸ਼ ਕੀਤਾ ਹੈ। ਅਤੇ ਉਹਨਾਂ ਨੇ ਕਿਹਾ, ਅਸਲ ਭਗਤ ਉਹ ਨਹੀਂ ਜੋ ਵੱਡੀਆਂ ਰਸਮਾਂ ਕਰੇ, ਅਸਲ ਭਗਤ ਉਹ ਹੈ ਜੋ ਦਿਲੋਂ ਪਿਆਰ ਕਰੇ, ਸੱਚਾਈ ਤੇ ਦਇਆ ਨਾਲ ਜੀਵੇ। ਭਗਤ ਦੇ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਭਗਵਾਨ ਸ਼ਿਵ ਨੂੰ ਨਮਸਕਾਰ ਕੀਤਾ ਅਤੇ ਸ਼ਿਵ ਭਗਵਾਨ ਨੇ ਉਸ ਨੂੰ ਆਸ਼ੀਰਵਾਦ ਦਿੱਤਾ। ਇਸ ਕਹਾਣੀ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ, ਭਗਵਾਨ ਕਦੇ ਵੀ ਰਸਮਾਂ ਜਾਂ ਬਾਹਰੀ ਦਿਖਾਵੇ ਨੂੰ ਨਹੀਂ ਵੇਖਦੇ, ਉਹ ਸਿਰਫ ਦਿਲ ਦੀ ਸਾਫ਼ ਭਗਤੀ ਨੂੰ ਮੰਨਦੇ ਹਨ।